ਕਿ ਕਹਦੀ ਇਹਨੇ ਮੁੱਲ ਮੋੜਿਆ ਪੂਰਾ।
ਪੂਰਾ ਮੁੱਲ ਮੋੜਿਆ ਜੀ, ਇਹ ਤਾਂ ਸੋਨੇ ਦੇ ਬਿਸਕੁਟ ਹੀ ਦਿੰਦੀਆਂ ਜੀ।
ਅੱਛਾ
ਆ 50,000 ਨੂੰ ਤਾਂ ਤੋਲਾ ਸੋਨੇ ਨੂੰ ਨਹੀਂ ਹੈਗਾ, ਦੋਨੇ ਬੱਚੇ ਵੇਚਣ ਤੋਲਾ ਸੋਨੇ ਦਾ ਜੂਗਾ ਜੀ।
ਅੱਛਾ ਅੱਛਾ
ਜੇ ਕੋਈ ਇਹਦਾ ਲੱਖ ਰੁਪਿਆ ਦੇਵੇ ਆਪਾਂ ਦਿੰਦੇ ਨਹੀਂ ਵੀਰੇ।
ਅੱਛਾ।
ਹਾਂ, ਇਹ ਤਾਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਬਾਈ। ਬਿਮਾਰੀ ਦਾ ਵੀ ਜੀ ਉਨੀ ਹੀ ਆਉਂਦੀ ਆ, ਬਾਕੀ ਊਂ ਥੋੜ੍ਹਾ ਜਿਹਾ ਕੱਟ ਜਾਂਦੀ ਆ ਦੁੱਖ। ਇਹ ਬੱਕਰੀ ਜਿਹੜੀ ਸੂਖਮ ਵੱਧ ਹੁੰਦੀ ਆ, ਛੇਤੀ ਜਲਦੀ ਡਿੱਗ ਪੈਂਦੀ ਆ, ਇਹ ਦੁੱਖ ਕੱਟ ਜਾਂਦੀ ਆ। ਫਿਰ ਵੀ ਸਾਡੇ ਕੋਲ ਤਾਂ ਜਾਣੀ ਕਿ
ਲਓ ਜੀ, ਸਾਰੇ ਸਤਿਕਾਰਯੋਗ ਵੀਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਸਾਰਿਆਂ ਦਾ ਸਵਾਗਤ ਵੀ ਹੈ ਆਪਣੇ ਚੈਨਲ ਤੇ। ਜਿਹੜੇ ਵੀਰ ਨਵੇਂ ਆਏ ਨੇ, ਚੈਨਲ ਦੀ ਘੰਟੀ ਵਾਲਾ ਬਟਨ ਜ਼ਰੂਰ ਦੱਬੋ ਵੀਰੋ। ਅੱਜ ਆਪਾਂ ਖੜ੍ਹੇ ਆਂਗੇ ਰਾਏਕੋਟ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਜਿੱਥੇ ਕਿ ਹਰੇਕ ਮਹੀਨੇ ਦੀ 18 ਤਰੀਕ ਨੂੰ ਬੱਕਰੀਆਂ ਦੀ ਮੰਡੀ ਹੈ ਜਿਹੜੀ ਉਹ ਲੱਗਦੀ ਹੈ। ਮੰਡੀ ਦੇ ਵਿੱਚ ਕੀ ਕੀ ਹੈ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਵੀਰਾਂ ਦੇ ਨਾਲ ਗੱਲਬਾਤ ਕਰਾਂਗੇ। ਜਿਵੇਂ ਹੁਣ ਆਪਾਂ ਨਾ ਕਹਿ ਦਈਏ ਕਿ ਸਰਦੀਆਂ ਦਾ ਮੌਸਮ ਚੱਲ ਰਿਹਾ, ਸਰਦੀਆਂ ਦੇ ਮੌਸਮ ਦੇ ਵਿੱਚ ਜਾਨਵਰਾਂ ਨੂੰ, ਇਹਨਾਂ ਨੂੰ, ਬੱਕਰੇ ਬੱਕਰੀਆਂ ਨੂੰ ਕੀ ਪਾਉਣਾ ਚਾਹੀਦਾ ਜਾਂ ਛੋਟੇ ਬੱਚਿਆਂ ਨੂੰ ਕੀ ਪਾਉਣਾ ਚਾਹੀਦਾ, ਉਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ। ਆਪਣੇ ਕੋਲ ਇਸ ਸਮੇਂ ਵੀਰ ਪਹੁੰਚੇ ਹੋਏ ਨੇ, ਜਿਵੇਂ ਇਹਨਾਂ ਦੇ ਜਾਨਵਰ ਇੱਥੇ ਆਪਣਾ ਇਹਦੇ ਵਿੱਚ ਖੁਰਲੀ ਦੇ ਵਿੱਚ ਖਾ ਪੀ ਰਹੇ ਨੇਗੇ। ਪੁੱਛਾਂਗੇ, ਬਾਈਆਂ ਦੇ ਨਾਲ ਗੱਲਬਾਤ ਕਰਾਂਗੇ, ਜਾਨਵਰ ਵੀ ਦਿਖਾਵਾਂਗੇ ਤੁਹਾਨੂੰ ਤੇ ਵੀਡੀਓ ਤੁਹਾਡੇ ਲਈ ਇੰਟਰਸਟਿਡ ਹੋਵੇਗੀ। ਵਧੀਆ ਲੱਗੇ ਤਾਂ ਸ਼ੇਅਰ ਕਰਨਾ। ਧੰਨਵਾਦ ਕਰਦੇ ਹਾਂ। ਬਾਈ ਜੀ, ਕਿਹੜੇ ਬਾਈ ਦੇ ਨੇ ਜਾਨਵਰ? ਅੱਛਾ ਅੱਛਾ, ਕੀ ਨਾਮ ਬਾਈ ਜੀ ਦਾ?
ਬੌਬੀ ਵੀਰੇ।
ਬੌਬੀ। ਕਿੱਥੋਂ ਆਏ ਵੀਰੇ ਬਾਬੂ?
ਮੰਡਿਆਣੀ ਤੋਂ ਬਾਈ।
ਮੰਡਿਆਣੀ ਤੋਂ। ਕਿਹੜਾ ਜ਼ਿਲ੍ਹਾ?
ਲੁਧਿਆਣਾ।
ਲੁਧਿਆਣਾ, ਠੀਕ ਹੈ ਜੀ। ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ ਵੀਰੇ?
ਕੰਮ ਬਚਪਨ ਤੋਂ ਹੀ ਕਰਦੇ ਹਾਂ ਜੀ।
ਬਚਪਨ ਤੋਂ?
ਹਾਂਜੀ।
ਹੁਣ ਕਿੰਨੀ ਕੁ ਉਮਰ ਹੈ?
ਹੁਣ ਹੈਗੀ ਆ 22 ਸਾਲ।
22 ਸਾਲ। ਵਿਆਹ ਤਾਂ ਨਹੀਂ ਹੋਇਆ?
ਨਹੀਂ ਹੋਇਆ ਨਹੀਂ ਜੀ।
ਅੱਛਾ, ਠੀਕ ਹੈ। ਕੱਲਾ ਬੱਕਰੀਆਂ ਦਾ ਕਰਦਾ ਵੀਰੇ?
ਹਾਂ, ਬੱਕਰੀਆਂ ਦੀ।
ਅੱਛਾ, ਹੋਰ ਕੰਮ ਤਾਂ ਨਹੀਂ ਕਰਦਾ ਨਾਲ?
ਨਹੀਂ, ਹੋਰ ਨਹੀਂ ਕਰਦੇ ਜੀ।
ਅੱਛਾ, ਕਿੰਨੀਆਂ ਕੁ ਬੱਕਰੀਆਂ ਨੇ ਘਰੇ?
ਬੱਕਰੀਆਂ ਹੈਗੀਆਂ 30-35 ਨਗ।
30-35 ਨਗ?
ਹਾਂਜੀ।
ਠੀਕ ਹੈ। ਜਿਵੇਂ ਹੁਣ ਸਿਆਲ ਚੱਲ ਰਿਹਾ ਬਾਈ, ਹਨਾ?
ਹਾਂਜੀ।
ਸਿਆਲਾਂ ਦੇ ਵਿੱਚ ਜਾਨਵਰਾਂ ਨੂੰ ਸਰਦੀਆਂ 'ਚ ਆਪਾਂ ਕੀ ਕੀ ਪਾ ਸਕਦੇ ਹਾਂ ਵੀ ਜਾਨਵਰ ਗਰੋਥ ਵੀ ਚੰਗੀ ਲੈਣ, ਹਨਾ, ਵਜਨ ਵੀ ਚੰਗਾ ਉਹਨਾਂ ਦਾ ਹੋਈ ਜਾਵੇ?
ਹਾਂਜੀ। ਹਾਂਜੀ, ਸਿਆਲਾਂ ਦੇ ਵਿੱਚ ਪਹਿਲਾਂ ਤਾਂ ਨੀਰਾ ਚਾਹੀਦਾ ਜੀ।
ਕਿਹੜਾ ਨੀਰਾ?
ਨੀਰਾ ਗਵਾਰੀ ਦਾ ਹੋ ਗਿਆ, ਮੂੰਗਫਲੀ ਦਾ ਹੋ ਗਿਆ, ਮੂੰਗੀ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਹੋਰ ਨਾਲ ਕੀ ਕੀ ਪਾ ਸਕਦੇ ਹਾਂ?
ਹੋਰ ਬਾਕੀ ਦਾਣਾ ਜਿਵੇਂ ਮੱਕੀ ਹੋ ਗਈ, ਕਣਕ ਹੋ ਗਈ, ਛਿਲਕਾ ਛੋਲਿਆਂ ਦਾ ਹੋ ਗਿਆ।
ਠੀਕ ਹੈ। ਜਿਵੇਂ ਆ ਤੁਸੀਂ ਛੋਲਿਆਂ ਦਾ ਛਿਲਕਾ ਪਾਇਆ ਹੋਇਆ, ਇਹਦੇ ਵਿੱਚ ਕੀ ਕੀ ਮਿਕਸ ਕੀਤਾ ਹੋਇਆ ਬਾਈ ਜੀ?
ਇਹਦੇ ਵਿੱਚ ਤਾਂ ਕਣਕ ਹੀ ਮਿਕਸ ਕਰੀ ਆ ਜੀ।
ਕਣਕ ਮਿਕਸ ਹੈ ਜੀ?
ਹਾਂਜੀ।
ਕੱਲੀ ਕਣਕ?
ਹਾਂਜੀ।
ਠੀਕ ਹੈ। ਮਹਿੰਗੇ ਤਾਂ ਨਹੀਂ ਪੈਂਦੇ ਕਿ ਜਾਨਵਰਾਂ ਨੂੰ ਆਹ ਸਮਾਨ ਪਲ ਛੱਲਾ ਪਾਉਣਾ?
ਨਹੀਂ ਨਹੀਂ, ਕੋਈ ਮਹਿੰਗਾ ਨਹੀਂ ਪੈਂਦਾ ਜੀ।
ਅੱਛਾ, ਜਾਨਵਰ ਕਿਸ ਕਿਸ ਰੇਟ ਤੇ ਵਿਕ ਰਹੇ ਨੇ ਫਿਰ ਤੁਹਾਡੇ?
ਜਾਨਵਰ ਤਾਂ ਵਿਕ ਹੀ ਜਾਂਦਾ ਜੀ ਆਪਣੇ।
ਠੀਕ ਹੈ। ਚਲ ਆਹ ਚਿੱਟੀ ਪੱਠ ਹੈਗੀ ਬਈ ਇਹ?
ਹਾਂ ਵੀਰੇ, ਪੱਟ।
ਹਾਂਜੀ, ਪੱਠ ਹੈ ਜੀ।
ਕਿੰਨੇ ਮਹੀਨੇ ਦੀ ਪੱਠ ਹੈ?
ਇਹ ਵੀਰੇ 8 ਮਹੀਨੇ ਦੀ ਆ।
8 ਮਹੀਨੇ ਦੀ ਜੀ।
ਇਹ ਕੰਬੀ ਕਿਉਂ ਜਾਂਦੀ ਹੈ ਬਈ?
ਗੱਡੀ 'ਚ ਉਤਰੀ ਕਰਕੇ ਅੱਗੇ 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 ਕਦੇ ਪਾਈ ਨਹੀਂ ਹੈਗੀ ਕਰਕੇ ਨਾ ਖੀਰੀ ਆ ਇਹ, ਐਗਤੀ ਐਗਤੀ ਪਾਈ ਆ, ਪਹਿਲੀ ਵਾਰੀ ਮੰਡੀ ਆਈ ਆ,
ਗੱਡੀ 'ਚ ਉਤਰੀਆਂ ਨੇ ਜੀ।
ਉਹੀ ਗੱਲ ਹੈ ਵੀ ਕੰਬ ਜੀ ਰਹੀ ਹੈ ਨਾ।
ਗੱਡੀ ਪਾਈ
ਤਾਂ ਕਰਕੇ ਕਰਦੀ ਆ ਵੀਰੇ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਖੀਰੀ ਪਾਈ ਆ ਮੈਂ। ਹਾਂਜੀ, ਇਹ 8 ਮਹੀਨੇ ਦੇ ਵੀਰੇ।
ਕਿੰਨੇ ਮਹੀਨੇ ਦੱਸਿਆ ਭਰਾ? 8 ਮਹੀਨਿਆਂ ਦੀ।
ਦੋ ਦੰਦ ਆ ਜੀ,
ਹਾਂਜੀ, ਨਹੀਂ ਖੀਰੀ ਆ,
ਦੋ ਦੰਦ ਹੈਗੀ?
ਖੀਰੀ ਹੈ ਜੀ।
ਖੀਰੀ ਆ, ਖੀਰੀ ਆ ਵੀਰੇ।
ਦਿਖਾਇਓ ਦੰਦ, ਦਿਖਾਇਓ।
ਤੋੜਨ ਵਾਲੀ ਵੱਧ ਗਈ ਹੈ ਨਾ, ਥੋੜੇ ਟਾਈਮ ਤੱਕ ਤੋੜ ਜੂ ਨਾ।
ਹਾਂ, ਮੈਂ ਹੋ ਚੱਲੀ ਵੀਰੇ। ਹਾਂਜੀ।
ਠੀਕ ਹੈ, ਖੋਲ ਕੇ ਦਿਖਾਈ ਬਾਈ ਇੱਕ ਵਾਰੀ ਕਿਹੜਾ। ਥਣ ਵਗੈਰਾ ਠੀਕ ਨੇ ਲੈ?
ਐ ਵੀਰੇ ਪੂਰੇ
ਠੀਕ ਹੈ।
ਇਹਦਾ ਪੁੱਤਰ।
ਵੇਚਣੀ ਹੈ ਬਾਈ ਇਹ?
ਨਹੀਂ ਵੀਰੇ, ਵੇਚਣ ਦਾ ਨਹੀਂ ਹੈਗਾ, ਉਹ ਸ਼ੌਂਕ ਦੇ ਤੌਰ ਤੇ ਰੱਖੀ ਹੋਈ ਆ।
ਅੱਛਾ, ਬਾਈ ਕਹਿੰਦਾ ਵੇਚਣੀ ਨਹੀਂ ਹੈਗੀ, ਸ਼ੌਂਕੀਆ ਤੌਰ ਤੇ ਰੱਖੀ।
ਨਹੀਂ, ਸ਼ੌਂਕੀਆ ਤੌਰ ਤੇ।
ਠੀਕ ਹੈ। ਇਹ ਘਰ ਦੀ ਪੱਠ ਆ ਵੀਰੇ ਜਾਂ ਖਰੀਦੀ ਹੈਗੀ?
ਹਾਂ ਵੀਰੇ, ਘਰ ਦੀ ਪਾਲੀ। ਨਹੀਂ, ਇਹ ਤਾਂ ਘਰ ਦੀ ਪਾਲੀ ਹੋਈ ਆ, ਆਪਣੇ ਕੋਲੇ ਹੈਗੀ ਆ ਬੱਕਰੀਆਂ ਹੋਰ ਨੇ, ਦੋ ਬੱਕਰੀਆਂ ਨੇ, ਮਾਂ ਵੀ ਇਹਦੀ ਆਪਣੇ ਕੋਲ ਹੀ ਆ।
ਅੱਛਾ, ਠੀਕ ਹੈ,
ਹੁਣ 2 ਮਹੀਨੇ ਫਿਰ ਗੱਭਣ ਬੱਕਰੀ ਉਹ। ਇਹ ਤਾਂ ਬਸ ਸ਼ੌਂਕੀਆ ਤੌਰ ਤੇ ਬਸ ਰੱਖੀ ਹੋਈ ਘਰੇ।
ਠੀਕ ਹੈ ਬਾਈ ਜੀ। ਲੈ ਹੋਰ ਵੀ ਦਿਖਾਉਣੇ ਬਾਈ ਦੇ ਆਪਾਂ ਤੁਹਾਨੂੰ ਜਾਨਵਰ, ਹੋਰ ਵੀ ਕਾਫੀ ਤਰ੍ਹਾਂ ਦੇ ਨੇ, ਸਾਰੇ ਬੀਟਲ ਦੇ ਵਿੱਚ ਹੀ ਨੇਗੇ।
ਇਹਦੀ ਮਾਂ ਨੇ ਦੁੱਧ ਵੀ ਬਹੁਤ ਦਿੱਤਾ ਬਾਈ, 6 ਕਿਲੋ ਦਿੱਤਾ,
ਕਿੰਨਾ ਜੀ?
ਇਹ 6 ਕਿਲੋ ਦੁੱਧ ਆ ਵੀਰੇ ਇਹਦੀ ਮਾਂ।
6 ਕਿਲੋ।
ਇਹਦੀ ਮਾਂ ਥੱਲੇ ਬਾਈ ਕਹਿੰਦੇ ਵੀ ਇਹਦੀ ਮਾਂ ਥੱਲੇ 6 ਲੀਟਰ ਦੁੱਧ ਹੈਗਾ।
ਹਾਂ, ਮਾਂ ਤੇ 6 ਕਿਲੋ ਦੁੱਧ ਆ।
ਇਹਦੀ ਮਾਂ ਹੈਗੀ ਉਰੇ?
ਨਹੀਂ ਵੀਰੇ, ਮਾਂ ਨਹੀਂ ਲਿਆਂਦੀ ਹੈਗੀ, ਉਹ ਵੀ ਹੁਣ ਫਿਰ ਗੱਭਣ ਹੋਈ ਆ।
ਮਾਂ ਨਹੀਂ। 6 ਲੀਟਰ ਗਾਰੰਟੀ ਹੈ ਪੱਕਾ?
ਗਾਰੰਟੀ ਆ, ਦੁੱਧ ਆ ਵੀਰੇ 6 ਕਿਲੋ।
ਅੱਛਾ, ਚੋ ਕੇ।
ਹਾਂ, ਚੋ ਕੇ।
ਅੱਛਾ, ਬਹੁਤ ਵੀਰ ਕਹਿ ਦਿੰਦੇ ਨੇ ਇੰਨਾ ਦੁੱਧ ਨਹੀਂ ਹੁੰਦਾ।
ਹਾਂ, ਨਹੀਂ ਵੀਰੇ, ਆਪਾਂ ਕਹਿੰਦਾ ਜਦੋਂ ਮਰਜ਼ੀ ਆ ਕੇ ਚੋ ਲਓ, ਚੋਣ ਮੌਕੇ ਜਦੋਂ ਸੂਪੀ ਫੋਨ ਕਰ ਦਾਂਗੇ ਤੁਹਾਨੂੰ, ਆ ਜਾਓ, ਦੇਖ ਲਓ ਚੋ ਕੇ।
ਅੱਛਾ, ਠੀਕ ਹੈ, ਠੀਕ। ਹੁਣ ਕਿੰਨਾ ਕੁ ਟਾਈਮ ਰਿਹਾ ਸੂਣ ਦਾ ਫਿਰ?
ਹਜੇ ਤਾਂ ਵੀਰੇ ਹੁਣ 2 ਮਹੀਨੇ ਦੀ ਗੱਭਣ ਹੋਈ ਹੋਈ ਆ।
ਉਹ ਪੱਟ ਲਈ ਬਈ ਫੜ ਕੇ, ਜਿਵੇਂ ਉਹ ਆਪਣੇ ਛੋਟਾ ਜਿਹਾ ਆ ਲਾਲ ਲੋਹੀ ਜੀ, ਹਾਂ ਨਾਗਰੀ ਜੀ। ਲੈ ਬਾਈ ਹੋਰ ਚੀਜ਼ ਦਿਖਾਉਣਗੇ, ਬਹੁਤ ਸੋਹਣੀ ਲੈ ਕੇ ਆਏ ਨੇ ਬਾਈ। ਕਿੰਨੇ ਕੁ ਸ਼ੌਂਕ ਨਾਲ ਪਾਲਦੇ ਹੋ ਬਾਈ?
ਬਾਹ ਵੀਰੇ, ਆਪਾਂ ਮੇਰੇ ਕੋਲ ਰੱਖੀਆਂ ਗਾਵਾਂ ਮੱਝਾਂ, ਉਹਨਾਂ ਦੇ ਵਿੱਚ ਹੀ ਪਾਲਦੀ ਆ, ਆਪਾਂ ਕਦੇ ਬੰਨੀਆਂ ਨਹੀਂ ਹੈਗੀਆਂ।
ਹਾਂ,
ਆ ਅੱਜ ਸੰਗਲ ਪਾਇਆ, ਰੱਸੀ ਪਾਈ ਆ ਇਹਦੇ।
ਅੱਛਾ, ਠੀਕ।
ਨਹੀਂ ਮੈਂ ਬੰਨ੍ਹਦਾ ਨਹੀਂ ਘਰੇ ਇਹਨਾਂ ਨੂੰ, ਖੁੱਲੀਆਂ ਰੱਖਦਾ ਮੈਂ ਗਾਵਾਂ ਮੱਝਾਂ।
ਇਹ ਕਿੰਨੇ ਮਹੀਨੇ ਦੀ ਪੱਠ ਹੈਗੀ?
ਇਹ ਵੀਰੇ ਆ ਮੁੰਡੇ ਆਪਣੇ ਆ ਯਾਰ ਮਿੱਤਰ ਆਪਣਾ। ਹਾਂ, ਇਹ 6 ਮਹੀਨੇ।
ਤੁਹਾਡਾ ਕੰਮ ਇਕੱਠੀ ਹੈ?
ਹਾਂ, ਨਹੀਂ, ਹਾਂ, ਇਕੱਠਾ ਹੀ ਆ ਆਪਣਾ ਕੰਮ ਵੀਰੇ। ਹਾਂ, ਆਹ ਘਰ ਦੀ ਗੱਲ ਹੀ ਆ।
ਠੀਕ ਹੈ।
ਹਾਂ,
ਪੱਠ ਇਹ ਵੀ ਨਹੀਂ ਵੇਚਣੀ?
ਨਹੀਂ ਭਾਈ, ਉਹ ਇਹ ਤੇ ਸ਼ੌਂਕ ਤੌਰ ਤੇ ਹੀ ਪਾਲੀ
ਉਹ ਬਾਈ ਦੀ ਆ,
ਹਾਂਜੀ ਹਾਂਜੀ।
ਆ।
ਵੇਚਣੀ ਨਹੀਂ ਇਹ ਵੀ?
ਨਹੀਂ ਨਹੀਂ ਬਾਈ, ਸ਼ੌਂਕ ਨਹੀਂ ਹੈ।
ਅੱਛਾ, ਅੱਜ ਫਿਰ ਇੱਥੇ ਮੁਕਾਬਲੇ ਚ ਪਾਉਣ ਨੂੰ ਲਿਆਂਦੇ ਨੇ?
ਹਾਂ, ਮੁਕਾਬਲੇ 'ਚ ਲੈਂਦੀ ਆ ਬਈ ਆਪਾਂ ਤਾਂ।
ਅੱਛਾ, ਠੀਕ ਹੈ ਬਾਈ ਜੀ। ਤੇ ਬੜੀ ਬੱਕਰੀ ਹੈ ਕੋਈ?
ਨਹੀਂ, ਵੱਡੀ ਆ ਬਸ, ਇੱਕ ਹੀ ਲੈਂਦੀ ਅੱਜ।
ਦਿਖਾਇਓ, ਜਿਹੜੀ ਮਰਜ਼ੀ ਹੋਵੇ ਦਿਖਾ ਦਿਓ। ਬੜੀ ਬੱਕਰੀ ਇੱਕ ਲੈ ਕੇ ਆਏ ਨੇ ਬਾਈ, ਆਹ ਦਿਖਾ ਦੇਣਗੇ ਤੁਹਾਨੂੰ। ਕੁਆਲਿਟੀ ਵਧੀਆ ਹੈਗੀ ਬਾਈ ਕੋਲ। ਕਿੰਨੇ ਦੰਦ ਹੈਗੀ ਇਹ ਵੀਰੇ?
ਇਹ ਛੇ ਦੰਦ ਆ ਜੀ।
6 ਦੰਦ ਹੈਗੀ।
ਹਾਂਜੀ।
ਹਾਈਟ ਹੋਊਗੀ 35?
ਹਾਈਟ ਹੋਊਗੀ 35 ਤੋਂ ਬਾਹਰ ਹੈ ਜੀ।
ਹਾਂ, 35 ਦੇ ਕਰੀਬ। ਠੀਕ ਹੈ, 35 ਤੋਂ ਬਾਹਰੋਂ। ਅੱਛਾ, ਕਿੰਨੇ ਸੂਏ ਲੈ ਲਏ ਤੂੰ?
ਇਹ ਦੋ ਸੂਏ ਲਏ ਤੇ ਜੀ।
ਦੋ ਸੂਏ।
ਹਾਂਜੀ।
ਠੀਕ ਹੈ ਜੀ, ਦੋ ਸੂਏ ਬਾਈ ਜੀ ਕਹਿੰਦਾ ਆਪਾਂ ਨੇ ਇਹਦੇ ਲੈ ਲਏ। ਕਿਸ ਤਰ੍ਹਾਂ ਦੇ ਬੱਚੇ ਆਏ ਨੇਗੇ?
ਦੋਨੇ ਸੂਏ ਬੱਚੇ ਨਹੀਂ, ਇਹ ਨਾਲ ਦੇ ਬੱਚੇ ਇਹੀ ਇਹੀ ਕਲਰ ਦੇ ਆਏ ਆ।
ਬੱਚਾ ਹੈਗਾ ਉਹਦੇ ਕੋਲ? ਅੱਛਾ, ਉਰੇ ਤਾਂ ਨਹੀਂ ਹੈਗਾ ਬੱਚਾ ਕੋਈ?
ਹਾਂਜੀ। ਨਹੀਂ, ਉਰੇ ਨਹੀਂ ਹੈਗੇ ਜੀ।
ਅੱਛਾ ਅੱਛਾ, ਹਾਂ,
ਪਹਿਲੇ 'ਚ ਦੋ ਪੱਠਾਂ ਸੀਗੀਆਂ ਅਤੇ ਦੂਜੇ ਸੂਏ ਪੱਠ ਬੱਕਰਾ ਸੀਗਾ।
ਠੀਕ ਹੈ, ਠੀਕ ਹੈ। ਪੜ੍ਹਿਆ ਵੀ ਮੈਂ ਵੀਰੇ?
ਹਾਂਜੀ।
ਕਿੰਨਾ?
10 ਪਾਸੇ ਜੀ।
10ਵੀਂ ਪੜ੍ਹਿਆ?
ਹਾਂਜੀ।
ਠੀਕ ਹੈ ਫਿਰ, ਠੀਕ ਹੈ ਬਾਈ, 10ਵੀਂ ਪੜ੍ਹਿਆ ਹੈਗਾ।
ਇਹ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਫੋਨ ਨੰਬਰ ਮਿਲ ਸਕਦਾ ਜੇ ਬੱਚੇ ਬੱਚੇ ਦੀ ਲੋੜ ਹੋਵੇ?
ਠੀਕ ਹੈ ਬਾਈ ਜੀ। ਵੇਚਣ ਵਾਸਤੇ ਹੋਰ ਇੱਕ ਹੈਗਾ ਆਪਣੇ ਕੋਲੇ?
ਨਹੀਂ, ਵੇਚਣ ਵਾਸਤੇ ਕੋਈ ਨਹੀਂ ਲਿਆਂਦਾ ਜੀ।
ਅੱਛਾ, ਕੁਛ ਬਾਈ ਕਹਿੰਦਾ ਅੱਜ ਕੁਛ ਨਹੀਂ ਵੇਚਣਾ ਹੈਗਾ, ਮੈਂ ਫਿਰ ਮੇਲਾ ਦੇਖਣ ਹੀ ਲਿਆਇਆ ਬਾਈ ਕਹਿੰਦਾ।
ਬਸ ਸ਼ੌਂਕ ਨਹੀਂ ਲਿਆਂਦਾ ਤਾਂ।
ਆਹ ਲਾਲ ਲੋਹੀ ਜੀ ਕੱਢੀ ਬਾਈ।
ਹਾਲੀ।
ਹਾਂ, ਇਹ ਮਾਰੀ ਜੀ ਕਾਹਤੋਂ ਜਾਂਦੀ ਇਹਨਾਂ ਨੂੰ?
ਇਹ ਕਿੰਨੇ ਦੰਦ ਹੈਗੀ? ਮੈਨੂੰ ਤਾਂ ਨਹੀਂ ਮਾਰਦੀ?
ਚਾਰ ਦੰਦ ਆ ਜੀ।
ਅੱਛਾ ਠੀਕ, ਚਾਰ ਦੰਦ ਹੈ। ਇਹ ਵੀ ਗੱਭਣ ਹੋਣਾ?
ਹਾਂਜੀ, ਗੱਭਣ ਆ ਜੀ।
ਕਿੰਨੇ ਮਹੀਨੇ ਦੀ?
ਇਹ ਹੈਗੀ ਹੈ ਜੀ 2 ਸਾਲ ਦੀ ਹੋ ਗਈ।
ਪਹਿਲਾਂ ਹੋਈ ਸੂਈ ਆ ਆਪਣੇ ਕੋਲ ਇਹ?
ਨਹੀਂ ਨਹੀਂ ਜੀ, ਇਹਦਾ ਗੱਭਣ ਹੁਣ ਕਰਾਈ ਜੀ।
ਅੱਛਾ ਠੀਕ ਹੈ, ਗੱਭਣ ਹੁਣ ਕਰਾਈ।
2.5 ਮਹੀਨੇ ਗੱਭਣ ਆ ਜੀ।
ਕਿੰਨੇ ਦੀ?
2.5 ਮਹੀਨੇ ਦੀ ਗੱਭਣ।
2.5 ਮਹੀਨੇ ਗੱਭਣ। ਇਹ ਵੀ ਨਹੀਂ ਵੇਚਣੀ ਹੈ ਨਾ?
ਨਹੀਂ।
ਠੀਕ ਹੈ, ਠੀਕ ਹੈ ਬ੍ਰਦਰ,
ਠੀਕ ਹੈ, ਇੱਕ ਦੋ ਦੰਦ ਪੱਠ ਆਪਣੇ ਕੋਲ ਜੀ।
ਠੀਕ ਹੈ, ਚੰਗਾ ਬਾਈ, ਧੰਨਵਾਦ। ਲਓ ਵੀਰੋ, ਚੱਲਦੇ ਆਪਾਂ ਦੂਜੇ ਬੰਨੇ। ਲਓ ਵੀਰੋ, ਆਪਣੇ ਕੋਲ ਬਾਈ ਪਹੁੰਚੇ ਹੋਏ ਨੇ। ਸਾਰੇ ਜਾਨਵਰ ਤਕਰੀਬਨ ਭੇਡਾਂ, ਬੱਕਰੀਆਂ, ਬੋਕ ਇਹ ਲੈ ਕੇ ਆਏ ਹੋਏ ਨੇਗੇ। ਤੇ ਬੀਟਲ ਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਬੋਕ ਦਿਖਾਉਂਦੇ ਆ, ਬਾਈ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ ਆਪਣਾ?
ਗੁਰਜੰਟ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਤਲਵੰਡੀ ਰਾਏ ਵੀਰੇ।
ਤਲਵੰਡੀ ਰਾਏ। ਕਿਹੜਾ ਜ਼ਿਲ੍ਹਾ ਪੈਂਦਾ?
ਲੁਧਿਆਣਾ ਜੀ।
ਲੁਧਿਆਣਾ ਜ਼ਿਲ੍ਹਾ ਪੈਂਦਾ। ਅੱਛਾ, ਬੋਕ ਕਿੰਨੇ ਦੰਦ ਆ ਵੀਰੇ?
ਚਾਰ ਦੰਦ ਆ ਜੀ।
ਪੱਕੀ ਗੱਲ ਹੈ?
ਹਾਂਜੀ ਵੀਰੇ।
ਦਿਖਾਈ ਦਿਖਾਈ ਬਾਈ। ਚਾਰ ਦੰਦ ਆ ਬਾਈ ਕਹਿੰਦਾ, ਹਾਈਟ ਵਗੈਰਾ ਬਹੁਤ ਹੈਗੀ ਹੈ। ਠੀਕ ਆ ਬਾਈ, ਹਾਈਟ ਕਿੰਨੀ ਹੈਗੀ ਇਹਦੀ?
ਇਹਦੀ 44 45 ਨੇ।
ਕੱਢ ਕੇ ਦਿਖਾਈ ਇੱਧਰ ਬਾਈ ਇਹਨੂੰ। 44 ਤੇ ਵਿੱਚ ਵਿੱਚ ਹੋਊਗੀ, 44 43.5 ਦੇ ਹੋਊਗੀ ਨਾ ਬਾਈ? ਠੀਕ ਆ, ਹਾਲੇ ਤਾਂ ਹੋਰ ਹਾਈਟ ਕਰੂਗਾ ਕਾਫੀ।
ਹਾਂਜੀ ਹਾਂਜੀ, ਹਾਲ ਤਾਂ ਹੋਰ ਕਰੂਗਾ, ਅੱਠ ਦੰਦ ਹੋਣਾ ਇਸ ਦਾ ਪੂਰਾ ਦੰਦ ਹੀ ਫੇਰ।
ਠੀਕ ਆ, ਕ੍ਰੋਸਿੰਗ ਤਾਂ ਨਹੀਂ ਸ਼ੁਰੂ ਹੋਈ ਇਹ ਤੋਂ?
ਨਹੀਂ, ਇਹ ਤਾਂ ਦੋ ਤਿੰਨ ਕੁ ਬੱਕਰੀਆਂ ਕਰਾਈਆਂ ਵੀਰ ਜੀ ਹੁਣ।
ਅੱਛਾ, ਰਿਜ਼ਲਟ ਕਿਵੇਂ ਦਿੱਤਾ ਇਹਨੇ?
ਰਿਜ਼ਲਟ ਵੀਰੇ ਆਪਾਂ ਨਾਲ ਦੇ ਪਿੰਡੋਂ ਹੀ ਖਰੀਦਿਆ ਗਾ, ਉੱਥੇ ਬਹੁਤ ਵਧੀਆ ਕੱਢੇ ਸੀ। ਮੇਰੇ ਕੋਲ ਤਾਂ ਨਹੀਂ ਉਹਨੇ ਬੱਚਾ ਕੱਢਿਆ ਹਲੇ।
ਅੱਛਾ
ਹਲੇ ਤਿੰਨ ਚਾਰ ਹੀ ਬੱਕਰੀਆਂ ਕ੍ਰਾਸ ਕਰਾਈਆਂ ਗਾ, ਉੱਥੇ ਬੱਚੇ ਬਹੁਤ ਵਧੀਆ ਕੱਢੇ ਹੋਏ ਆ।
ਅੱਛਾ,
ਹਾਂਜੀ, ਬੱਸੀਆਂ ਤੋਂ ਲਿਆ ਜੀ, ਮੋਤੀ ਤਾਏ ਤੋਂ ਲਿਆ ਆਪਾਂ, ਹੁਣੀ ਬੱਚਾ ਲਿਆ, ਦੀਵਾਲੀ ਵਾਲੇ ਦਿਨ ਲਿਆ ਜੀ।
ਠੀਕ ਹੈ। ਇਹ ਵੇਚਣਾ ਤਾਂ ਨਹੀਂ?
ਹਾਂਜੀ। ਨਹੀਂ ਵੀਰ ਜੀ, ਵੇਚਣ ਵਾਸਤੇ ਨਹੀਂ ਲਿਆ, ਤਾਂ ਰੱਖਾਂਗੇ ਜੀ, ਸ਼ੌਂਕ ਪੂਰਾ ਕਰਾਂਗੇ ਹਲੇ ਤਾਂ।
ਇਹ ਸ਼ੌਕ ਵਾਸਤੇ ਲਿਆ ਬਾਈ ਨੇ।
ਹਾਂਜੀ।
ਠੀਕ ਹੈ, ਲੈ ਇਹਨੂੰ ਛੱਡ ਦੇ ਬਾਈ ਬਣ ਕੇ। ਇਹ ਆ ਬੋਕ ਬਾਈ ਦਾ, ਤੇ ਬਾਈ ਕੋਲੇ ਭੇਡਾਂ ਵੀ ਨੇ। ਪਹਿਲਾਂ ਬੱਕਰੀਆਂ ਦਿਖਾਉਣਗੇ ਬਾਈ ਦੀਆਂ ਇੱਕ ਦੋ, ਫਿਰ ਭੇਡਾਂ ਵੀ ਦਿਖਾਵਾਂਗੇ। ਭੇਡਾਂ ਵੀ ਪੂਰੇ ਸ਼ੌਂਕ ਨਾਲ ਬਾਈ ਲੈ ਕੇ ਆਇਆਗਾ, ਤੇ ਸ਼ੌਂਕੀਆਂ ਚੀਜ਼ਾਂ ਹੀ ਨੇ ਬਾਈ ਕੋਲੇ ਪੂਰੀਆਂ, ਮਤਲਬ ਆਪਾਂ ਕਹਿ ਦਈਏ ਕਿ ਸਿਰਾ ਐਂਡ ਗੱਲਬਾਤ ਕੋਕਾ, ਉਹ ਜਿਹੜਾ ਆਪਾਂ ਕਮੈਂਟ ਕਰਦੇ ਹੋ ਨਾ, ਉਹੀ ਕੰਮ ਹੈਗਾ ਉਰੇ ਬਾਈ ਕੋਲੇ। ਤੇ ਬੱਕਰੀ ਦੇਖ ਰਹੇ ਹੋ ਤੁਸੀਂ ਬਾਈ ਦੀ, ਤੇ ਬਾਈ ਤੋਂ ਹੀ ਪੁੱਛ ਦਾਂਗੇ ਆਪਾਂ। ਕੀ ਕਹਿਣਾ ਬਾਈ ਇਹਦੇ ਬਾਰੇ, ਕਿੰਨੇ ਦੰਦ, ਕਿੰਨੀ ਹਾਈਟ ਹੈ?
ਇਹ ਛੇ ਦੰਦ ਆ ਵੀਰ ਜੀ।
6 ਦੰਦ ਹੈਗੀ ਬਾਈ?
ਛੇ ਦੰਦ, ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ ਬਾਈ, ਦੂਜੇ ਸੂਏ ਸੂਣਾ। ਪਹਿਲਾ ਸੂਆ ਲੈ ਲਿਆ। ਕਿੰਨੇ ਬੱਚੇ ਆਏ ਸੀ ਪਹਿਲੇ ਸੂਏ ਤੇ?
ਪਹਿਲੇ ਸੂਏ ਦੋ ਬੱਚੇ ਦੱਸਦੇ ਸੀਗੇ ਜੀ।
ਦੋ ਬੱਚੇ ਆਏ ਸੀ ਬਾਈ ਕਹਿੰਦਾ, ਦੋ ਬੱਚੇ।
ਹਾਂਜੀ, ਹੁਣ ਫਿਰ ਦੂਜੇ ਸੂਏ ਸੂਣਾ ਜੀ ਆਪਣਾ ਵੀ।
ਅੱਛਾ, ਦੂਜੇ ਸੂਏ ਹੋਣਾ।
ਹਾਂਜੀ।
ਹਾਈਟ ਕਿੰਨੀ ਦੱਸੀ ਹੈ?
ਹਾਈਟ ਦੀ 39.5 ਇੰਚ ਆ ਜੀ।
39.5 ਇੰਚ ਦੇ ਕਰੀਬ ਹੋਊਗੀ ਹਨਾ।
ਫੀਤਾ ਮਾਰਿਆ ਸੀਗਾ।
ਫੀਤਾ ਮਾਰੇਗਾ। ਕੁਆਲਿਟੀ ਕਿਵੇਂ ਲੱਗਦੀ ਆ?
ਕੁਆਲਿਟੀ ਵਧੀਆ ਜੀ, ਅੰਮ੍ਰਿਤਸਰੀ ਪਿਓਰ ਆ ਵੀਰੇ ਬੀਟਲ।
ਪਿਓਰ। ਠੀਕ ਹੈ, ਵੇਚਣੀ ਇਹ?
ਨਹੀਂ ਵੀਰ ਜੀ, ਸ਼ੌਂਕ ਵਾਸਤੇ ਹੀ ਰੱਖੀਆਂ ਵੀਰ ਜੀ ਇਹ ਤਾਂ।
ਅੱਛਾ, ਇਹ ਵੀ ਸ਼ੌਂਕ ਵਾਸਤੇ ਹੈ। ਠੀਕ ਹੈ, ਇੱਕ ਵਾਰੀ ਗੇਟ ਤੋੜ ਦੀ। ਦੁੱਧ ਕਿੰਨਾ ਹੋਊਗਾ ਬਾਈ ਇਹਦੇ ਥੱਲੇ?
ਦੁੱਧ ਵੀਰੇ ਹੁਣ ਚੋ ਕੇ ਹੀ ਦੇਖਾਂਗੇ ਜੀ, ਹਾਲੇ ਤਾਂ ਲੈ ਕੇ ਜਾਂਦੀ ਆ ਉਹ ਜਾਣੀ ਕਿ।
ਅੱਛਾ, ਆਪਾਂ
ਹਾਂਜੀ, ਲੈ ਕੇ ਜਾਂਦੇ।
ਦੇਖ ਸਕਦੇ ਹੋ ਬਾਈ, ਸ਼ੌਂਕ ਵਾਸਤੇ ਲੈਂਦੇ ਆ ਬਾਈ ਨੇ, ਸਿਰਾ ਕੁਆਲਿਟੀ ਨੇ ਬਾਈ ਕੋਲੇ। ਤੇ ਆਲਾ ਲੋਹੀ ਜਿਹੇ ਵੀ ਫੜ ਕੇ, ਹਾਂ ਆਹਾ ਤੇ ਦਿਖਾਉਂਦੇ ਆ ਬਾਈ ਨੂੰ, ਪੁੱਛਾਂਗੇ। ਬੱਕਰੀ ਨੂੰ ਖਵਾਉਂਦੇ ਕੀ ਹੋ ਬਾਈ?
ਦਾਣਾ ਤਾਂ ਪਾਈ ਜਾਂਦੇ ਆ ਵੀਰੇ,
ਜਿਵੇਂ ਸਿਆਲ ਚ ਆ ਕੇ, ਸਿਆਲਾਂ ਚ ਕੀ ਪਾਉਂਦੇ ਹੋ?
ਨੀਰਾ ਪਾਉਂਦੇ ਆ ਵੀਰੇ, ਮੂੰਗੀ ਦਾ ਤੇ ਗਵਾਰੀ ਦਾ, ਬਾਕੀ ਛਿਲਕਾ ਸੁਲਕਾ ਪਾਈ ਜਾਂਦੇ ਆ ਦਾਣੇ ਦੂਣੇ।
ਅੱਛਾ, ਕਿੰਨਾ ਕੁ ਪੈ ਜਾਂਦਾ ਇੱਕ ਬੱਕਰੀ ਨੂੰ
2-3 ਕਿਲੋ ਖਾਈ ਜਾਂਦੀ ਆ ਵੀਰੇ ਛਿਲਕਾ ਸੁਲਕਾ ਸਾਰਾ ਕੁਝ।
ਸਾਰੇ ਦਿਨ ਚ?
ਹਾਂਜੀ, ਸਾਰੇ ਦਿਨ ਚ ਵੀਰੇ।
ਠੀਕ ਹੈ। ਆ ਬੱਕਰੀ ਕਿੰਨੇ ਦੰਦ ਹੈ ਆਪਣੀ?
ਇਹ ਪੂਰੇ ਦੰਦ ਆ ਜੀ, ਫਰੈਸ਼ 8-8 ਦੰਦ ਆ ਵੀਰੇ।
ਅੱਛਾ, ਕਸੀ ਤਾਂ ਨਹੀਂ ਗੀ?
ਨਹੀਂ ਵੀਰ ਜੀ,
ਠੀਕ ਹੈ ਬਾਈ ਜੀ, ਇਹਨੂੰ ਕੱਢਿਓ ਰ। ਇਹ ਤਾਂ ਕਰਦੀ ਆ।
ਨਹੀਂ ਵੀਰੇ, ਇਹ ਵੀ ਲੈ ਕੇ ਜਾਂਦੀ ਸੀ ਆਪਾਂ।
ਅੱਛਾ, ਇਹ ਵੀ ਬਾਈ ਕਹਿੰਦਾ ਖਰੀਦੀ ਹੈਗੀ ਆਪਾਂ ਨੇ। ਇਹ ਗੱਭਣਾ ਹੁਣ
ਨਹੀਂ, ਇਹਦਾ ਬੱਕਰਾ ਵੀਰੇ ਦੇ ਪਿੱਛੇ ਬੱਕਰਾ ਘਰੇ ਰਹਿ ਗਿਆ ਜੀ, ਤੇਜੀ ਜੀ ਬਸ ਇੱਥੇ ਸੂਈ ਹੋਈ ਆ, ਸੇਲਾ ਬਹੁਤ ਕੰਮ ਦਾ ਇਹਦੇ ਪਿੱਛੇ ਜੀ।
ਸੂਈ ਹੋਈ ਹੈ। ਇਹਦਾ ਦੁੱਧ ਤਾਂ ਪਤਾ ਹੀ ਹੋਊ।
ਹਾਂਜੀ, 4.5 ਕਿਲੋ ਦੱਸਿਆ ਵੀਰ ਜੀ ਦੁੱਧ ਉਹਨਾਂ ਨੇ। ਹਾਂਜੀ, ਨਹੀਂ ਆਪਾਂ ਚੋਣੀ ਥੋੜੇ ਦਿਨ ਹੀ ਹੋਇਆ ਵੀ ਲੈ ਕੇ ਜਾਂਦੀ ਆ ਜੀ।
ਅੱਛਾ, ਆਪਾਂ ਨਹੀਂ ਚੋਇਆ। ਠੀਕ ਹੈ, ਵੇਚਣੀ ਹੈਗੀ?
ਐਵੇਂ ਝੂਠ ਮਾਰਦੀ ਆ ਵੀ 5 ਨਹੀਂ, ਵੇਚਣੀ ਨਹੀਂ ਵੀ ਜੀ।
ਅੱਛਾ ਠੀਕ ਹੈ, ਵੇਚਣੀ ਬਾਈ ਕਹਿੰਦਾ ਕੋਈ ਨਹੀਂ ਹੈਗੀ। ਤੇ ਸਾਰੇ ਸੌਂਗ ਦੇ ਕਬੂਤਰੀ ਬਾਈ ਨੇ ਮੈਨੂੰ ਲੱਗਦਾ ਡਾਏ ਹੋਏ ਨੇ। ਕੀ ਗੱਲ ਆ ਬਾਈ?
ਆਪਾਂ ਨੂੰ ਬਸ ਇਹ ਨਾਲ ਸ਼ੌਂਕ ਹੀ ਆ ਵੀਰ ਜੀ, ਪੈਸੇ ਪੂਸੇ ਦੀ ਭੁੱਖ ਨਹੀਂ ਹੈਗੀ, ਜਿਹਨਾਂ ਨਾਲ ਆਪਣਾ ਮਨ ਲੈ ਕੇ ਆਪਾਂ ਪਸ਼ੂ ਲੈ ਵੀ ਲਈਏ ਤੇ ਉਹ ਪ੍ਰੇਮ ਨਾਲ ਬਸ ਉਹ ਵਿੱਚ ਨਫੇ ਨੁਫੇ ਨੂੰ ਬਾਹਲਾ ਨਹੀਂ ਆਪਾਂ ਸੋਚਿਆ ਕਿਤੇ।
ਠੀਕ ਹੈ, ਠੀਕ ਹੈ। ਤੇ ਆ ਬਾਈ ਭੇਡ ਦਿਖਾ ਯਾਰ। ਭੇਡ ਹੈ ਇਹ?
ਭੇਡੂ ਆ ਜੀ,
ਭੇਡੂ ਹੈ, ਭੇਡੂ ਹੈ ਇਹ। ਭੇਡੂ ਦਿਖਾਉਣੇ ਹੈਗੇ ਬਾਈ ਦਾ ਤੇ ਪੁੱਛਦੇ ਆ ਕਿੰਨੇ ਦੰਦ ਹੋਊਗਾ। ਕਿਹੜੀ ਨਸਲ ਦਾ ਭੇਡੂ ਹੈ ਇਹ?
ਇਹ ਜਮਨਾਪੁਰੀ ਆ ਵੀਰ ਜੀ,
ਜਮਨਾਪੁਰੀ। ਇਹ ਕਿੰਨਾ ਕੁ ਮਿਲ ਜਾਂਦਾ ਪੰਜਾਬ 'ਚ ਆਪਣੇ?
ਮਿਲ ਜਾਂਦਾ ਜੀ, ਉੱਥੋਂ ਮਰਜ਼ੀ ਲੈ ਲਓ ਵੀਰ ਜੀ, ਮਿਲੀ ਜਾਂਦਾ।
ਅੱਛਾ, ਪਿਓਰ?
ਹਾਂਜੀ, ਪਿਓਰ ਨਹੀਂ ਮਿਲਦਾ ਵੀਰ ਜੀ, ਖੜੀਆਂ ਤਾਂ ਥਾਂ ਥਾਂ ਤੇ ਆ, ਬਸ ਹੁਣ ਪਿਓਰ ਤਾਂ ਮਿਲ ਜਾਂਦੀਆਂ ਜੀ।
ਇਹ ਪਿਓਰ ਆਪਣੇ ਵਾਲਾ?
ਪਿਓਰ ਆ ਜੀ, ਜਮਾ ਪਿਓਰ ਆ ਵੀਰ ਜੀ, ਜਮਾ ਪਿਓਰ ਆ ਜੀ।
ਜਮਾ ਪਿਓਰ? ਠੀਕ ਹੈ। ਕਿੰਨੇ ਦੰਦ ਆ ਇਹ?
ਇਹ ਚਾਰ ਦੰਦ ਹੋਊਗਾ ਜੀ, ਚਾਰ ਦੰਦ ਆ ਜੀ।
ਚਾਰ ਦੰਦ ਹੈਗਾ। ਠੀਕ ਹੈ। ਵਜਨ ਕਿੰਨਾ ਕੁ ਹੋਊਗਾ ਭਰਾ?
ਵਜਨ ਇਹਦਾ ਕੁਆਂਟਲ ਤੋਂ ਵੱਧ ਹੀ ਹੋਊਗਾ ਜੀ, 5-7 ਕਿਲੋ।
5-7 ਕਿਲੋ ਵੱਧ ਹੀ ਹੋਊਗਾ।
ਦੋ ਜਾਣਿਆਂ ਤੋਂ ਚੜ੍ਹਦਾ ਨਹੀਂ ਵੀਰੇ ਛੋਟੇ ਹਾਥੀ 'ਚ।
ਅੱਛਾ,
ਹਾਂ
ਇਹ ਬਾਹਰ ਕੱਢ ਬਾਈ ਬਣ ਕੇ ਇਹਨੂੰ ਫਿਰ। ਲੈ ਬਾਈ ਭੇਡੂ ਦਿਖਾ ਰਹੇਂਗੇ ਬਾਈਆਂ ਦਾ। ਕੁਆਂਟਲ ਦੇ ਕਰੀਬ ਬਾਈ ਕਹਿੰਦੇ ਹੋਊਗਾ। ਇਹਦਾ ਰਿਜ਼ਲਟ ਤਾਂ ਹੋਊਗਾ ਆਪਣੇ ਕੋਲੇ।
ਹਾਂਜੀ ਹਾਂਜੀ, ਹੈਗਾ ਵੀਰ ਜੀ ਰਿਜ਼ਲਟ ਇਹਦਾ ਜੀ, ਬੱਚੇ ਨਾਲ ਹੀ ਆ ਜੀ ਇਹਦੇ।
ਅੱਛਾ ਠੀਕ ਹੈ। ਭੇਡ ਕਿੰਨੇ ਕੁ ਸਮੇਂ 'ਚ ਤਿਆਰ ਹੋ ਜਾਂਦੀ ਹੈਗੀ ਸੂਣ ਵਾਸਤੇ?
ਹਾਂਜੀ ਵੀਰੇ, ਸਾਲ 'ਚ ਹੋ ਜਾਂਦੀ ਹੈ ਤਿਆਰ ਜੀ, ਵਧੀਆ ਵਧੀਆ ਖੁਰਾਕ ਪਾਉਣੀ ਹੋਵੇ।
ਅੱਛਾ
ਸਾਡੇ ਕੋਲ ਹੈਗੀਆਂ ਖੀਰੀਆਂ ਲੇਲੀਆਂ ਵੀਰ ਜੀ, ਤੁਹਾਨੂੰ ਦਿਖਾਉਂਦੇ ਆ।
ਅੱਛਾ,
ਲਿਆ ਪੁੱਤ ਲੇਲੀਆਂ ਕੱਢ ਕੇ ਖੀਰੀਆਂ ਦੂਜੀ, ਵਧੀਆ ਵਿਕ ਜਾਂਦੀਆਂ ਵੀਰ ਜੀ।
ਭੇਡਾਂ ਬਾਈ ਵਿਕ ਜਾਂਦੀਆਂ ਨੇ ਵਧੀਆ? ਅੱਛਾ
ਮੈਂ ਤਾਂ ਆਪਦੀ ਸਮਝ ਵਿੱਚ ਵੀਰੇ ਵੱਧ ਤੋਂ ਵੱਧ ਭੇਡ 50,000 ਦੀ ਵੇਚੀ ਆ, ਬਾਈ ਲੈ ਕੇ ਗਿਆ ਸੀ ਦਰਸੀ ਵਾਲਾ ਲੱਖੇ ਪਿੰਡ ਵਾਲਾ ਆਪਾਂ ਤੋਂ।
ਅੱਛਾ ਅੱਛਾ, 50,000 ਦੀ ਵਿਕ ਜਾਂਦੀ ਵਧੀਆ ਭੇਡ ਹੈ।
ਹਾਂ ਹਾਂਜੀ ਹਾਂ, 30-35 ਹਜ਼ਾਰ ਤੱਕ ਤਾਂ ਵੀ ਮੇਰੀ ਆਪਦੀਆਂ ਖਰੀਦੀਆਂ ਹੋਈਆਂ ਵੀਰੇ। 1,08,000 ਦੀਆਂ ਮੈਂ ਚਾਰ ਭੇਡਾਂ ਲਿਆਂਦੀਆਂ ਸੀ।
ਅੱਛਾ, ਕਿੰਨੀਆਂ ਕੁ ਭੇਡਾਂ ਰੱਖਦੇ ਹੁਣ ਆਪਾਂ?
ਅਵਤਾਰ ਆ ਮਿੱਤਰ ਮੇਰਾ ਨਾਭੇ ਵਾਲਾ। ਹੁਣ ਹੈਗੀਆਂ ਵੀਰੇ ਮੇਰੇ ਕੋਲ 15 ਕਾ, ਬਾਕੀ ਘਰੇ ਆ ਥੋੜੀਆਂ ਲੈ ਕੇ ਆਂਦੀਆਂ ਜੀ ਉਰੇ।
ਅੱਛਾ,
ਹਾਂਜੀ, ਹੈਗੇ 45 ਕੇ ਪਸ਼ੂ ਸਾਰੇ ਵੀਰੇ, ਬੱਕਰੀਆਂ।
ਲੈ ਫਿਰ ਆਜੋ ਦਿਖਾਈਓ, ਲੈ ਲਈਆਂ ਦਿਖਾਉਣਗੇ ਬਾਈ ਦੀਆਂ ਆਪਾਂ। ਲੈ ਲੀਆਂ ਬਾਈ ਕੋਲੇ। ਜਿਹੜੇ ਬਾਈ ਕਹਿੰਦੇ ਨੇ ਇਹ ਭੇਡਾਂ ਲਈ ਫਿਰਦੇ ਨੇ, ਭੇਡਾਂ ਚੋਂ ਚੰਗੀ ਕਮਾਈ ਹੈ ਜੇ ਆਪਾਂ ਚੰਗੀ ਨਸਲ ਪਾਲੀ ਹੋਈ ਹੈ। ਤੇ ਜਮਨਾਪੁਰੀ ਬਾਈ ਆਪਾਂ ਨੂੰ ਦਿਖਾ ਰਿਹਾ। ਇਹ ਭੇਡ ਹੈਗੀ?
ਹਾਂਜੀ, ਇਹ ਛੱਤਰੀ ਆ ਵੀਰ ਜੀ, ਇਹ ਵੀ ਦੂਜੇ ਸੂਏ ਨੇ ਸੂਣਾ, ਇਹ ਵੀ ਚਾਰ ਦੰਦ ਆ ਜੀ।
ਛੱਤਰੀ ਹੈ।
ਛੱਤਰੀਆਂ 'ਚ ਹੀ ਆਉਂਦੀ ਆ, ਤਾਂ ਪੂਰੀਆਂ ਬਣੀਆਂ ਨਹੀਂ ਜੀ ਭੇਡਾਂ,
ਅੱਛਾ ਅੱਛਾ, ਜਿਵੇਂ ਆਹ ਚੀਜ਼ ਆ ਬਾਈ, ਆਹ ਕਾਹਦੇ ਨਾਲ ਇਹਦੀ ਕਟਿੰਗ ਕੀਤੀ ਹੋਈ ਆ?
ਕੈਂਚੀ ਨਾ ਕਰੀ ਆ ਵੀਰ ਜੀ।
ਅੱਛਾ, ਨਹੀਂ ਫਿਰ ਇੱਥੇ ਵੱਡੇ ਵਾਲ ਆ ਜਾਂਦੇ ਨੇਗੇ।
ਹਾਂਜੀ ਹਾਂਜੀ,
ਅੱਛਾ, ਦੇਖੋ ਬਾਈ, ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀਆਂ ਬਾਈ ਦੀਆਂ ਭੇਡਾਂ, ਕਿੰਨੀ ਕੀਮਤ ਦੀਆਂ ਭੇਡਾਂ ਨੇ ਇਹ ਆਪਣੀਆਂ?
ਕੀਮਤ ਇਹਨਾਂ ਦੀ ਵੀਰੇ ਕਿਤੇ ਆਪਾਂ ਮੁੱਲ ਕੱਢਿਆ ਨਹੀਂਗਾ, ਪਰ ਆਪਣੀ ਨਿਗਾਹ 'ਚ ਹੈਗੀਆਂ ਲੱਖ ਲੱਖ ਡੇਢ ਡੇਢ ਲੱਖ ਦੀਆਂ, ਮਾਮੂਲੀ ਗੱਲ।
ਅੱਛਾ
ਜੇ ਕੋਈ ਇਹਦਾ ਲੱਖ ਰੁਪਈਆ ਦੇਵੇ ਆਪਾਂ ਦਿੰਦੇ ਨਹੀਂ ਵੀਰੇ।
ਅੱਛਾ।
ਹਾਂ, ਇਹ ਤਾਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਬਾਈ।
ਲਓ ਬਾਈ, ਉਹ ਭੇਡਾਂ ਵੀ ਹੁਣ ਲੱਖ ਦੀਆਂ ਕੀਮਤਾਂ ਚ ਬਾਈਆਂ ਕਹਿੰਦਾ ਆ ਚੁੱਕੀਆਂ ਨੇ ਤੇ ਵੇਚੀਆਂ ਵੀ ਨੇ ਇਹਨਾਂ ਨੇ, ਆਪਾਂ ਨੇ ਸੁਣਿਆ ਵੀ ਆ ਤੇ ਇੱਕ ਦੋ ਵੀਰਾਂ ਨੇ ਮਤਲਬ ਕਿ ਆਪਾਂ ਖਰੀਦੇ ਦੇਖਿਆ ਇਹਨਾਂ ਤੋਂ ਭੇਡਾਂ ਤੇ ਗੱਲਬਾਤ ਪੂਰੀ ਕਾਇਮ ਆ। ਹੁਣ ਇਹ ਗੱਭਣ ਗਈ?
ਹਾਂਜੀ, ਹੁਣ ਗੱਭਣ ਆ ਵੀਰ ਜੀ, ਇਹ 2 ਮਹੀਨੇ ਦੀ ਗੱਭਣ ਆ ਜੀ।
ਪਹਿਲਾਂ ਸੂਆ ਦਿੱਤਾ ਇਹਨੇ?
ਇਹਨੇ ਦਿੱਤਾ ਜੀ, ਇਹਦੀ ਲੇਲੀ ਨਾਲ ਆ ਵੀਰ ਜੀ, ਦੂਜੇ ਸੂਏ ਉਹਨਾਂ ਦੇ ਬੱਚੇ ਮਰ ਗਏ ਸੀਗੇ ਜੀ ਦੋਨੇ।
ਇੱਕ ਲੇਲੀ ਦਿੱਤੀ ਆ?
ਦੋ ਦਿੱਤੇ ਸੀਗੇ ਜਿਹਨੇ, ਪਹਿਲਾਂ ਇੱਕ ਸੀਗੀ ਜੀ ਇਹਦੀ।
ਅੱਛਾ ਅੱਛਾ।
ਹਾਂਜੀ।
ਜਿਵੇਂ ਆਪਣੀਆਂ ਭੇਡਾਂ ਹੁੰਦੀਆਂ ਨੇ ਬਾਈ ਹਨਾ, ਬੱਕਰੀਆਂ ਦੇ ਮੁਕਾਬਲੇ ਇਹਨਾਂ 'ਚ ਬਿਮਾਰੀ ਕਿੰਨੀ ਕੁ ਆਉਂਦੀ ਹੈਗੀ?
ਬਿਮਾਰੀ ਦਾ ਵੀ ਜੀ ਉਨੀ ਹੀ ਆਉਂਦੀ ਆ, ਬਾਕੀ ਊਂ ਥੋੜ੍ਹਾ ਜਿਹਾ ਕੱਟ ਕੱਟ ਜਾਂਦੀ ਆ ਦੁੱਖ। ਇਹ ਬੱਕਰੀ ਜਿਹੜੀ ਸੂਖਮ ਵੱਧ ਹੁੰਦੀ ਆ, ਛੇਤੀ ਜਲਦੀ ਡਿੱਗ ਪੈਂਦੀ ਆ, ਇਹ ਦੁੱਖ ਕੱਟ ਜਾਂਦੀ ਆ। ਫਿਰ ਵੀ ਸਾਡੇ ਕੋਲ ਤਾਂ ਜਾਣੀ ਕਿ ਇਹੋ ਜਿਹਾ ਕਿਤੇ ਹੋਇਆ ਨਹੀਂਗਾ, ਬਾਬੇ ਦੀ ਕਿਰਪਾ।
ਜੇ ਬਿਮਾਰ ਹੋ ਜੇ ਮਤਲਬ ਕਿ ਸਹਿਲਾਂ ਦੀ ਆਪਣੇ ਉੱਤੇ ਬਿਮਾਰੀ।
ਥੋੜ੍ਹਾ ਜਿਹਾ ਸਹਿ ਲੈਂਦੀ ਆ, ਟੀਕੇ ਟੂਕੇ ਵੱਧ ਲਾ ਦੀ ਉਹ ਵੀ ਸਹਿ ਲੈਂਦੀ ਆ ਜੀ।
ਠੀਕ ਹੈ, ਮਤਲਬ ਕਿ ਇੰਨਾ ਨਾਜ਼ੁਕ ਨਹੀਂ ਹੈਗਾ ਜਾਨਵਰ।
ਹਾਂਜੀ ਹਾਂਜੀ, ਇਹਨਾਂ ਨਾਜ਼ੁਕ ਨਹੀਂ ਹੈਗਾ ਜੀ। ਇਹਦਾ ਬੱਚਾ ਹੀ ਬਹੁਤ ਤਕੜਾ ਜੀ, ਇਹਦਾ ਦੂਜੇ ਦਿਨ ਤੀਜੇ ਦਿਨ ਨਾਲ ਜਾਣ ਲੱਗ ਜਾਂਦਾ।
ਅੱਛਾ, ਆਪ ਹੀ ਖਾਣ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ, ਖਾਣ ਨਹੀਂ ਦੁੱਧ ਚੁੰਗੀ ਜਾਂਦਾ ਜੀ, ਤਾਕਤਵਰ ਬਹੁਤ ਆ ਦੁੱਧ ਇਹਨਾਂ ਦਾ।
ਠੀਕ ਹੈ।
ਹਾਂਜੀ।
ਕਿੰਨੇ ਕੁ ਟਾਈਮ 'ਚ ਦੁੱਧ ਪਿਆਉਣਾ ਪੈਂਦਾ ਫਿਰ ਆਪਾਂ ਕਹੀਏ ਇਹਨੂੰ ਵੀ ਕਿੰਨਾ ਟਾਈਮ ਦੁੱਧ ਪਿਆਉਣਾ ਪੈਂਦਾ ਬੱਚੇ ਨੂੰ?
ਇਹ ਤਾਂ 4-5 ਮਹੀਨੇ ਪੀ ਜਾਂਦੀ ਆ ਵੀਰ ਜੀ, ਦੁਬਾਰੇ ਭੇਡ ਫੇਰ ਸੂ ਪੈਂਦੀ ਆ,
ਅੱਛਾ, ਨਾਲ ਦੀ ਨਾਲ ਕ੍ਰੋਸ ਵੀ ਹੋ ਜਾਂਦਾ।
ਨਾਲ ਦੀ ਨਾਲ ਕ੍ਰੋਸ ਹੋ ਜਾਂਦੀ, ਆਰਾਮ ਨਾਲ ਦਿੰਦੀਆਂ ਜੀ, ਦੋ ਸੂਏ ਦਿੰਦੀਆਂ।
ਸਾਲ 'ਚ ਉਹ ਦੋ ਸੂਏ ਦੇ ਦਿੰਦੀ ਬਾਈ? ਠੀਕ ਹੈ ਬਾਈ ਜੀ। ਲਓ ਬਾਈ, ਤੁਹਾਨੂੰ ਆਹ ਲੈ ਲੀਆਂ ਦਿਖਾ ਬਾਈ, ਨਿੱਕ ਛੋਟੀਆਂ ਆਹ, ਜਿਵੇਂ ਆਹ ਛੋਟੇ ਨੇ, ਆਹ ਛੋਟੇ ਬੱਚੇ ਲੈ ਇਹਦੇ ਵੀ ਕਰਾ ਦੇ ਫਿਰ। ਬਾਈ ਕਹਿੰਦਾ ਆਹ ਵੀ ਦਿਖਾਉਣੀ ਆ ਮੈਂ। ਇਹ ਕਿੰਨੇ ਮਹੀਨੇ?
ਇਹ ਦੂਜੇ ਸੂਏ ਸੂਈ ਆ ਵੀਰੇ, ਦੋ ਦੰਦ ਆ ਜੀ ਇਹ।
ਇੱਕ ਸੂਆ ਲੈ ਲਿਆ ਤੂੰ?
ਇੱਕ ਸੂਆ ਲੈ ਲਿਆ, ਦੋ ਦੰਦ ਆ ਜੀ।
ਦੂਜਾ ਸੂਆ?
ਦੂਜਾ ਸੂਆ ਦੇ ਬੱਚੇ ਦੋ ਜੀ ਨਾਲ ਆ ਹੁਣੇ ਦੋ।
ਅੱਛਾ, ਦੋ ਵਾਰ ਸੂਪੀ।
ਹਾਂਜੀ, ਦੋ ਵਾਰ ਸੂਪੀ ਜੀ
ਕਿੰਨੇ ਮਹੀਨਿਆਂ ਦੇ ਵਿੱਚ ਵਿੱਚ?
ਇਹ। ਦੋ ਦੰਦ ਹੋ ਗਈ ਜੀ ਹੁਣ ਇਹ।
ਅੱਛਾ ਅੱਛਾ, ਸਵਾ ਕੁ ਸਾਲ ਦੇ ਵਿੱਚ ਵਿੱਚ।
ਹਾਂਜੀ, ਦੋ। ਹਾਂਜੀ, ਸਵਾ ਕੁ ਸਾਲ ਦੇ ਵਿੱਚ ਦੋ ਵਾਰ ਸੂਪੀ ਵੀ ਜੀ।
ਸਵਾ ਸਾਲ ਦੇ ਵਿੱਚ ਦੋ ਸੂਏ ਲੈ ਲਏ।
ਹਾਂਜੀ।
ਪਹਿਲੇ ਸੂਏ ਕਿੰਨੇ ਆਏ ਨੇ ਜਾਨਵਰ?
ਪਹਿਲੇ ਸੂਏ ਵੀ ਇਹਨੇ ਦੋ ਬੱਚੇ ਦਿੱਤੇ ਸੀਗੇ ਜੀ।
ਹੁਣ ਵੀ ਦੋ?
ਹਾਂਜੀ, ਹੁਣ ਵੀ ਦੋ ਦਿੱਤੇ, ਚਾਰ ਹੋ ਗਏ ਤੇ ਲੱਖ ਰੁਪਈਏ ਦੇ ਤੇ ਬੱਚੇ ਹੋ ਗਏ।
ਠੀਕ ਹੈ।
ਅੱਜ ਵੀ ਇਹਦੇ ਮਗਰ 40,000 ਦੇ ਬੱਚੇ ਫਿਰਦੇ ਆ ਜੀ।
ਫਿਰ ਮਤਲਬ ਕਿ ਕਹਦੀ ਇਹਨੇ ਮੁੱਲ ਮੋੜਿਆ ਪੂਰਾ।
ਪੂਰਾ ਮੁੱਲ ਮੋੜਿਆ ਜੀ, ਇਹ ਤਾਂ ਸੋਨੇ ਦੇ ਬਿਸਕੁਟ ਹੀ ਦਿੰਦੀਆਂ ਜੀ।
ਅੱਛਾ
ਆ 50,000 ਨੂੰ ਤਾਂ ਤੋਲਾ ਸੋਨੇ ਨੂੰ ਨਹੀਂ ਹੈਗਾ, ਦੋਨੇ ਬੱਚੇ ਵੇਚਣ ਤੋਲਾ ਸੋਨੇ ਦਾ ਜੂਗਾ ਜੀ।
ਅੱਛਾ, ਦਿਖਾਈ ਬੱਚੇ ਤੇ ਇਹ ਇਸੇ ਦੀ ਨੇਗੇ।
ਆ ਦਿਖਾ ਪੁੱਤ, ਇਹਦੇ ਬੱਚੇ ਦਿਖਾ ਪੁੱਤ, ਦੋਨੇ ਕੱਢ ਕੁਰੇ।
ਨਹੀਂ ਸਹੀ ਗੱਲ ਆ ਬਾਈ ਜੀ, ਹੁਣ ਭੇਡਾਂ ਵਾਲਾ ਵੀ ਪੂਰਾ ਮਤਲਬ ਕਿ ਮੁਨਾਫਾ ਜਿਹੜਾ ਹੁੰਦਾ। ਭੇਡਾਂ ਕਾਹਦੇ ਵਾਸਤੇ ਖਰੀਦਦੇ ਨੇ ਬਾਈ?
ਆਪਣੀਆਂ ਤਾਂ ਵੀਰੇ ਸ਼ੌਂਕ ਲਈ ਰੱਖੀਆਂ, ਜਿਹੜੀਆਂ ਕਾਟੂ ਆ ਉਹ ਤਾਂ ਕਾਟੂ ਵਾਲੇ ਕੰਮ ਹੀ ਜਾਣੀਆਂ, ਜਿਹੜੀ ਨਸਲ ਮਰਜ਼ੀ ਹੋਵੇ ਵੀਰ ਜੀ।
ਠੀਕ ਹੈ,
ਜਿਹੜੀਆਂ ਸੁਨੱਖੀਆਂ ਗਾ, ਪਰ ਕਿਰਪਾ ਬਾਬੇ ਦੀ ਆਪਣੇ ਜਾਨਵਰ ਰੱਖੀ ਉਹ ਜਿਹੇ ਇਹਨਾਂ ਚ ਕਾਟੂ ਨਿਕਲਦਾ ਹੀ ਨਹੀਂ ਜੀ।
ਠੀਕ ਹੈ।
ਆਹ ਇਹਦਾ ਲੈ ਲਈ ਆ ਜੀ।
ਉਹਨਾਂ ਤਾਂ ਨਹੀਂ ਵਿਕਦੀ ਹੁਣ?
ਨਹੀਂ, ਹੁਣ ਮੈਂ ਤਾਂ ਸੱਟ ਹੀ ਦਿੰਦਾ ਹੁੰਦਾ ਵੀਰ ਜੀ।
ਅੱਛਾ ਅੱਛਾ, ਠੀਕ ਹੈ।
ਆਹ ਦੋਨੇ ਬੱਚੇ ਇਹਦੇ ਆ ਯਾਰ।
ਇਹ ਲੈ ਲੀਆਂ ਨੇ?
ਹਾਂਜੀ, ਲੇਲਾ ਤੇ ਲੇਲੀ ਆ ਜੀ।
ਦੋ ਬੱਚੇ ਦਿੱਤੇ ਨੇ।
ਨਹੀਂ, ਇਹਦੀ ਮਹਿੰਗੀ ਨਹੀਂ ਵਿਕਦੀ ਜੀ ਉਹਨੇ ਨਹੀਂ।
ਨਹੀਂ ਉੱਨ ਨਹੀਂ ਹੁਣ ਬਾਈ ਵੀ ਕਹਿੰਦੇ ਵਿਕਦੀ।
ਆਹ ਦੋਨੇ ਬੱਚੇ ਇਹਦੇ ਆ ਜੀ।
ਇਹ ਕਿੰਨੇ ਮਹੀਨਾ ਹੋ ਗਿਆ ਮਤਲਬ ਕਿ ਜੋ ਸੂਈ ਨੂੰ?
ਇਹਨਾਂ ਨੂੰ ਸਵਾ ਕੁ ਮਹੀਨੇ ਦੇ ਬੱਚੇ ਆ ਜੀ ਆਹ ਦੋਨੇ।
ਸਵਾ ਮਹੀਨੇ ਦੇ ਬੱਚੇ।
ਹਾਂਜੀ, ਦੋਨੇ।
ਫਿਰ 3-4 ਮਹੀਨੇ ਤੇ ਬਹੁਤ ਵੱਡੇ ਹੋ ਜਾਣਗੇ ਬਈ।
ਬਹੁਤ ਵੱਡੇ ਹੋ ਜਾਣੇ ਵੀਰ ਜੀ, ਬਹੁਤ ਵੱਡੇ ਹੋ ਜਾਣੇ ਤਾਂ ਜੀ। ਹਾਂਜੀ ਹਾਂਜੀ।
ਇਹਦੇ ਪਿਓਰ ਦੀ ਨਿਸ਼ਾਨੀ ਕੀ ਹੁੰਦੇ ਨੇ ਇਹਦੀਆਂ ਆਪਣੇ?
ਇਹਨਾਂ ਪਿਓਰ ਦੀਆਂ ਨਿਸ਼ਾਨੀਆਂ ਆਹੀ ਹੁੰਦੀਆਂ ਵੀਰ ਜੀ, ਇਹਨਾਂ ਦਾ ਵਿੱਚ ਤਾਂ ਭੇਡਾਂ ਦੇ ਮੂੰਹ ਹੀ ਐਡੇ ਐਡੇ ਹੁੰਦੇ ਆ, ਅੱਜ ਬੀਟਲ ਬੱਕਰੀਆਂ ਵਰਗੇ ਮੂੰਹ ਆ ਇਹਨਾਂ ਦੇ, ਨਿੱਕੇ ਨਿੱਕੇ ਨੱਕ ਆ, ਤੋਤਿਆਂ ਵਰਗੇ ਦੇਖ ਲਓ।
ਰੋਮਨ ਹੈ ਨਾ।
ਹਾਂਜੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਉੱਨ ਇਹਨਾਂ ਦੇ ਨਿੱਕੀ ਨਿੱਕੀ ਹੁੰਦੀ ਆ। ਆਹ ਮੇਰਾ ਸਾਲ ਹੀ ਹੋ ਗਿਆ ਇਹਨਾਂ ਨੂੰ ਮੁੰਨੀ, ਨਿੱਕੀ ਨਿੱਕੀ ਉੱਨ ਆ ਜੀ ਇਹਨਾਂ ਦੀ।
ਅੱਛਾ, ਇਹ ਹੁਣ ਮੁੰਨਣੀ ਨਹੀਂ ਸਿਆਲ ਚ?
ਪੂਛ ਨਹੀਂ, ਹੁਣ ਮੁੰਨਾਂਗੇ ਜੀ ਇਹਨਾਂ ਨੂੰ, ਸਿਆਲ ਲੰਘਾ ਕੇ ਮੁੰਨਾਂਗੇ ਵੀਰ ਜੀ, ਠੰਡ ਕਰਕੇ।
ਇਹ ਉੱਨ ਬੜੀ ਉਹ ਆਹ ਕੀ ਖਿਆਲ ਆ, ਜਿਹੜੀ ਆਪਣੀਆਂ ਦੇਸੀ ਭੇਡਾਂ ਨੇ ਉਹਨਾਂ ਨਾਲੋਂ ਬਰੀਕ ਨਹੀਂ ਹੈਗੀ ਹਨਾ?
ਹਾਂਜੀ ਹਾਂਜੀ, ਬਰੀਕ ਆ ਜੀ ਇਹਨਾਂ ਦੇ, ਵੈਸੇ ਏਡੀ ਏਡੀ ਕੀ ਆਉਂਦੀ ਆ ਵੀਰ ਜੀ, ਇੰਚ ਇੰਚ ਦੀ।
ਅੱਛਾ ਅੱਛਾ, ਆਇਆ ਜਿਵੇਂ ਹਲਕੀ ਚੀਜ਼ ਆ ਨਾ, ਜ਼ਿਆਦਾ ਮੋਟੇ ਨਹੀਂ ਵਾਲ ਹੈਗੇ ਨਾ।
ਇਹੀ ਇਹਨਾਂ ਦੀਆਂ ਪਿਓਰ ਦੀਆਂ ਨਿਸ਼ਾਨੀਆਂ ਜੀ। ਹਾਂਜੀ ਹਾਂਜੀ। ਨਹੀਂ ਮੋਟੇ ਹੈਗੇ।
ਠੀਕ ਹੈ।
ਬਾਕੀ ਇਹਨਾਂ ਦਾ ਫੇਸ ਦੇਖ ਵੀਰੇ, ਪੂਰਾ ਵਧੀਆ ਤੋਤੇ ਵਾਂਗੂ ਬਣਿਆ ਹੋਇਆ ਜੀ।
ਪੂਛ ਲੰਬੀ ਹੁੰਦੀ ਹੈ ਇਹਨਾਂ ਦੀ?
ਹਾਂਜੀ, ਲੰਬੀ ਹੁੰਦੀ ਆ ਵੀਰ ਜੀ। ਦੂਜੀ ਡੱਬੀ ਲੈ ਲਈ ਫੜਾ ਪੁੱਤ।
ਲਓ, ਇੱਕ ਹੋਰ ਦਿਖਾਉਂਦੇ ਆ ਬਾਈ ਦੀ, ਫਿਰ ਆਪਾਂ ਵੀਡੀਓ the and ਕਰ ਦਿਆਂਗੇ, ਦਿਖਾਵਾਂਗੇ ਤੁਹਾਨੂੰ ਬਾਈ ਦੀਆਂ। ਭੇਡਾਂ 'ਚ ਵੀ ਬਹੁਤ ਕਮਾਈ ਹੁੰਦੀ ਹੈਗੀ, ਇਹ ਗੱਲ ਨਹੀਂ ਹੈਗੀ ਵੀ ਭੇਡਾਂ ਤੋਂ ਕੋਈ ਮੁਨਾਫਾ ਨਹੀਂ। ਕਹਿੰਦੇ ਬਾਈ ਕਹਿ ਦਿੰਦੇ ਨੇ ਕਮੈਂਟ ਕਰਕੇ ਵੀ ਭੇਡਾਂ ਕੌਣ ਖਰੀਦਦਾ ਜਾਂ ਭੇਡਾਂ ਬਸ ਭੇਡਾਂ ਨੇਗੀਆਂ, ਪਰ ਭੇਡਾਂ ਤੋਂ ਵੀ ਕਮਾਈ ਹੈ ਜੇ ਚੰਗੀ ਚੀਜ਼ ਪਾਲੀ ਆ।
ਆਹ ਜਿਹੜੀ ਆਪਾਂ ਪਹਿਲਾਂ ਵੀਰੇ ਚਾਰ ਦੰਦ ਦਿਖਾਈ ਸੀ ਨਾ ਵੀ ਪਹਿਲੇ ਸੂਏ ਸੂਈ ਆ, ਉਹਦੀ ਬੱਚੀ ਆਪਾਂ ਯਾਰ ਮਿੱਤਰ ਨੂੰ ਦੇਤੀ ਸੀਗੀ ਪੱਠ ਵੱਟੇ।
ਅੱਛਾ
ਜਿਹੜੀ ਪੱਠ ਵੱਟੇ ਲਈ ਸੀ ਉਹ ਮੈਂ 21,000 ਦੀ ਪੱਠ ਵੇਚਤੀ ਸੀ। ਇਹ ਮੇਰੇ ਯਾਰ ਮਿੱਤਰ ਦੀ ਲੇਲੀ ਆ, ਕ੍ਰਾਸ ਹੋਣੀ, ਇੱਥੇ ਮੇਰੇ ਕੋਲ ਆਈ ਹੋਈ ਆ।
ਅੱਛਾ,
ਇਹ ਦੇਖੋ ਜੀ, ਕੱਚੀ ਖੀਰੀ ਆ ਬਿਲਕੁਲ, 9 ਮਹੀਨਿਆਂ ਦੀ ਆ। ਹਾਈਟ ਦੇਖੋ ਇਹਦੀ 9 ਮਹੀਨਿਆਂ ਦੀ।
9 ਮਹੀਨੇ। ਇਹ ਹੁਣ ਕ੍ਰਾਸ ਹੈ?
ਇਹ ਹੁਣ ਕ੍ਰਾਸ ਕਰਨ ਵਾਸਤੇ ਆਈ ਹੋਈ ਆ ਜੀ, ਕ੍ਰਾਸ ਹੋਈ ਨਹੀਂ ਹਲੇ।
ਅੱਛਾ,
ਹਾਂਜੀ, ਆਹ ਦੇਖੋ ਜੀ।
ਇਹ ਵੀ ਖੀਰੀ ਹੈ?
ਨਹੀਂ, ਇਹ ਦੋ ਦੰਦ ਆ ਜੀ।
ਅੱਛਾ, ਇਹ ਗੱਭਣ?
ਹਾਂਜੀ। ਨਹੀਂ, ਇਹ ਸੂਈ ਹੋਈ ਯਾਰ, ਇਹਦੀ ਲੇਲੀ ਫਿਰਦੀ ਜੀ ਪਿੱਛੇ।
ਅੱਛਾ, ਦੋ ਦੰਦ ਹੈਗੀ ਇਹ, ਸੂਈ ਇੱਕ ਲੈ ਲਈ ਦਿੱਤੀ ਆ।
ਹਾਂਜੀ, ਇਹਨੇ ਇੱਕ ਇਹਦਾ ਮਰ ਗਿਆ ਸੀਗਾ ਜੀ ਬੱਚਾ, ਫੇਰ ਹੋ ਗਿਆ ਸੀਗਾ।
ਅੱਛਾ ਅੱਛਾ, ਠੀਕ ਹੈ, ਇੱਕ ਬੱਚਾ ਹੋਣਾ ਇਹਦੇ ਮਗਰ।
ਹਾਂਜੀ ਹਾਂਜੀ, ਉਹਦੇ ਮਗਰ ਇੱਕ ਬੱਚਾ ਜੀ।
ਠੀਕ ਹੈ ਬਾਈ ਜੀ, ਫਿਰ ਧੰਨਵਾਦ ਜੱਗੇ ਬਾਈ।
ਠੀਕ, ਧੰਨਵਾਦ ਜੀ।
ਲੋ ਬਾਈ, ਜੱਗੇ ਬਾਈ ਦੇ ਨਾਲ ਗੱਲਬਾਤ ਕੀਤੀ ਹੈਗੀ। ਜੱਗੇ ਬਾਈ ਨੇ ਬਹੁਤ ਵੱਡੀ ਗੱਲ ਕਹੀ ਹੈ, ਕਹਿੰਦਾ ਅੱਜ ਦੀਆਂ ਭੇਡਾਂ ਨੇ ਜਿਹੜੀਆਂ ਜਮਨਾਪੁਰੀ, ਜਿਹੜੀ ਵਧੀਆ ਨਸਲ ਦੀਆਂ ਨੇਗੀਆਂ, ਸੋਨੇ ਦੇ ਬਿਸਕੁਟ ਹੀ ਨੇ। ਤਾਂ ਕਹਿੰਦਾ ਵੀ ਬਾਈ, ਕਹਿੰਦਾ ਚਾਹੇ ਤੋਲਾ ਸੋਨਾ ਲੈ ਲਓ, ਕਹਿੰਦਾ ਚਾਹੇ ਬੱਚੇ ਵੇਚ ਕੇ। ਸਹੀ ਗੱਲ ਆ ਬਾਈ ਦੀ, ਜੇ ਚੰਗੀ ਨਸਲ ਪਾਲਾਂਗੇ ਤਾਂ ਮੁਨਾਫਾ ਹੈਗਾ ਗਾ। ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਸ਼ੇਅਰ ਕਰਨਾ ਜੇ ਵਧੀਆ ਲੱਗੇ।